thank <laughs> you ਕਿਉਂ ਰਹਿਤਾ ਜਾਰੀ ਕੀਤੀ ਹੈ ਇਸੇ ਲਈ ਲੱਗੇਗਾ ਚਕਿੰਗ ਮੈਂਡਲਾ ਦੇਖੋ ਪਠਾਨਕੋਟ ਸ਼ਹਿਰ ਤੇ ਦੇ ਆਸ-ਪਾਸ ਕਾਫੀ ਸਾਰੇ ਸਾਡੇ ਆਪਰੇਸ਼ਨ ਚੱਲ ਰਹੇ ਆ ਪਠਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਆ ਕਾਆਰਡੀਨੇਟ ਸਰਚ ਆਪਰੇਸ਼ਨ ਉਹ ਇੱਕ ਜਿਹਦਾ ਹਿੱਸਾ ਆ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਆਪਰੇਸ਼ਨ ਚੱਲ ਰਹੇ ਆ ਸਿਟੀ ਦੇ ਅਰਾਊਂਡ ਵੀ ਆਪਰੇਸ਼ਨ ਚੱਲ ਰਹੇ ਆ ਬਾਰਡਰ ਤੇ ਲੱਗ ਚੱਲ ਰਹੇ ਆ ਸੋ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਇਨਫੈਕਟਰ ਦਾ ਦਿੱਲੀ ਦਾ ਰੁਟੀਨ ਔਰ ਸਪੈਸ਼ਲੀ ਅਜ ਬੱਸ ਸਟੈਂਡ ਦਾ ਸਿਕਾ ਉਕੇ ਬਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ 엘ਿਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ ਉਹ ਬਸ ਸਟੈਂਡ ਦੀ ਐਂਟੋ ਐਂਟੀਸਰਪਟਾਈਜ਼ ਚੈੱਕ ਲਈ ਔਰ ਹੋਰ ਜਿਹੜੇ ਬੈਡ 엘ਿਮੈਂਟਸ ਹੈਗੇ ਆ ਬਸ ਸਟੈਂਡ ਅਰਾਊਂਡ ਬਸ ਸਟੈਂਡ ਬਸ ਸਟੈਂਡ ਦੇ ਆਸ-ਪਾਸ ਕਾਫੀ ਲੋਜਿਸ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਆ ਤੇ ਗਵਰਨਮੈਂਟ ਟੈਪਟੀਆਂ ਦਾ ਵਾਹਨ ਵੀ ਯੂਜ਼ ਕਰ ਰਹੇ ਆ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਹਨੂੰ ਅਸੀਂ 25 ਕੱਟ ਸਕਦੇ ਹਾਂ ਲੋਕਾਂ ਨੂੰ ਬਾਈ ਫੇਸ ਸੋ ਟੂ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕੇ ਅਮਰਨਾਥ ਯਾਤਰਾ ਚੱਲ ਰਹੀ ਹੈ ਉਸ ਨੂੰ ਲੈ ਕੇ ਕਿ ਉੱਥੇ ਤੋਂ ਜਿਹੜੇ ਕੀ ਲੋਕ ਕਿਤੇ ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਫ ਕਰ ਚੁੱਕਾ ਉਹਦਾ ਸ਼੍ਰੀ ਅਮਨਤ ਨਾਜ਼ੀ ਯਾਤਰਾ ਜਿਹੜੀ ਹੈਗੀ ਆ ਬਹੁਤ ਪਾਵਨ ਯਾਤਰਾ ਆ ਇਹਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਫਰੀ ਹੈ ਗਿਆ ਪ੍ਰਬੰਧ ਕੀਤੇ ਗਏ ਆ ਸੋ ਉਹ ਬੱਕਰੇ ਚੱਲ ਰਹੇ ਆ ਇਹ ਐਕਸਰਸਾਈਜ਼ ਬੱਕਰੀਆਂ ਉਸ ਤੋਂ ਉਸ ਤੋਂ ਬੱਕਰੀਆਂ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਨੀਮਲ ਸਰਚ ਚੱਲ ਰਹੀ ਆ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਹੇ ਆ ਸੋ ਇਹਨਾਂ ਦੇ ਫੋਰਸ ਦੀ ਜ਼ਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾ ਕੋਈ ਅੰਡਰ ਕਵਰ ਅਸੀਂ ਪ੍ਰੈਸ਼ਨ ਚਲਾਉਣੀ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਯਕੀਨ ਹੈ ਕਿ ਆ ਪੁਲਿਸ ਨੂੰ ਜਿੱਥੇ ਵੀ ਕੋਈ ਬਾਇਡ ਐਲੀਮੈਂਟ ਆ ਜਾਂ ਕੋਈ ਐਦਾਂ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ ਉਹ ਤੁਰੰਤ ਸਾਨੂੰ ਇਤਲਾ ਦੇਣ ਤਾਂ ਕਿ ਅਸੀਂ ਮੌਕੇ ਸਰ ਉੱਤੇ ਕਾਰਵਾਈ ਕਰ ਸਕੀਏ ਸਰ ਜੀ ਹਾਂ ਜੀ ਚੱਲ ਰਹੀ ਇਹਦਾ ਫਿਰ ਵੀ ਅਸੀਂ ਸ਼ਾਮ ਤੱਕ ਦਵਾਂਗੇ